ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕਣਕ ਦੇ ਆਟੇ ਦਾ ਕੜਾਹ। ਬਹੁਤ ਹੀ ਸਵਾਦ ਤੇ ਸੌਖੇ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਅਕਸਰ ਆਪਾਂ ਗੁਰਦੁਆਰੇ ਵਿੱਚ ਬਹੁਤ ਛਕਿਆ ਹੋਏਗਾ ਇਹ ਪ੍ਰਸ਼ਾਦ। ਅੱਜ ਆਪਾਂ ਘਰੇ ਬਣਾ ਕੇ ਤਿਆਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ। ਬਣੇ ਰਹਿਣਾ ਮੇਰੇ ਨਾਲ ਵੀਡੀਓ ਦੇ ਐਂਡ ਤੱਕ। ਜੇ ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਵਧੀਆ ਲੱਗੇ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੁਹਾਡੇ ਲਈ ਅਸੀਂ ਬਹੁਤ ਵਧੀਆ ਵਧੀਆ ਰੈਸਪੀਜ਼ ਲੈ ਕੇ ਆ ਰਹੇ ਹਾਂ ਇਸੇ ਚੈਨਲ ਦੇ ਉੱਤੇ। ਤੇ ਚਲੋ ਆਪਾਂ ਦੇਰ ਨਾ ਕਰਦੇ ਹੋਏ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਮੈਂ ਗੈਸ ਉੱਤੇ ਕੜਾਈ ਰੱਖ ਦਿੱਤੀ ਹੈ। ਕੋਈ ਵੀ ਕੜਾਈ ਤੁਸੀਂ ਲੈ ਸਕਦੇ ਹੋ ਤੇ ਕੜਾਈ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ। ਤੇ ਥੋੜਾ ਜਿਹਾ ਕੜਾਈ 'ਚ ਪਾਣੀ ਸੀ ਤੇ ਇਹਨੂੰ ਆਪਾਂ ਸੁਕਾ ਲਵਾਂਗੇ ਚੰਗੀ ਤਰ੍ਹਾਂ। ਤੇ ਆਪਾਂ ਨੇ ਮੇਜ਼ਰਮੈਂਟ ਹੈ, ਮੈਂ ਤੁਹਾਨੂੰ ਨਾਲ ਦੀ ਨਾਲ ਮੇਜ਼ਰਮੈਂਟ ਦੱਸੀ ਜਾਵਾਂਗੀ। ਜਿਹੜਾ ਇਹਦਾ ਮੇਜ਼ਰਮੈਂਟ ਹੈ, ਬਿਲਕੁਲ ਪਰਫੈਕਟ ਤਰੀਕੇ ਨਾਲ ਆਪਾਂ ਬਣਾ ਕੇ ਤਿਆਰ ਕਰਾਂਗੇ। ਤੇ ਇੱਕ ਕੌਲੀ ਮੈਂ ਲਈ, ਇੱਕ ਕੌਲੀ ਤੋਂ ਥੋੜੀ ਜਿਹੀ ਤੁਸੀਂ ਦੇਖ ਹੀ ਰਹੇ ਹੋ ਕਿ ਘੱਟ ਹੈ ਚੀਨੀ, ਕਿਉਂਕਿ ਇਹ ਜਿਹੜੀ ਚੀਨੀ ਕਾਫੀ ਮਿੱਠੀ ਹੈ ਤੇ ਤੁਸੀਂ ਆਪਣੇ ਹਿਸਾਬ ਦੇ ਨਾਲ ਇੱਕ ਕੌਲੀ ਚੀਨੀ ਵੀ ਲੈ ਸਕਦੇ ਹੋ। ਤੇ ਇਹ ਜਿਹੜੀ ਕੌਲੀ ਸੀ ਜ਼ਿਆਦਾ ਚੀਨੀ ਹੈ, ਥੋੜੀ ਜਿਹੀ ਜ਼ਿਆਦਾ ਮਿੱਠੀ ਹੈ, ਤਾਂ ਮੈਂ ਇਸ ਕਰਕੇ ਥੋੜੀ ਜਿਹੀ ਘੱਟ ਹੀ ਲਈ ਹੈ। ਤੇ ਇੱਕ ਕੌਲੀ ਆਪਾਂ ਨੇ ਲੈਣਾ ਦੇਸੀ ਘਿਓ। ਮੇਜ਼ਰਮੈਂਟ ਬਿਲਕੁਲ ਬਰਾਬਰ ਹੀ ਰੱਖਣਾ ਆਪਾਂ ਨੇ। ਇੱਕ ਕੌਲੀ ਘਿਓ ਤੇ ਇੱਕ ਕੌਲੀ ਲਈ ਆਪਾਂ ਨੇ ਚੀਨੀ। ਚੀਨੀ ਮੈਂ ਥੋੜੀ ਜਿਹੀ ਘੱਟ ਲਈ ਸੀ ਕਿਉਂਕਿ ਇਹ ਮਿੱਠੀ ਜ਼ਿਆਦਾ ਹੈ। ਤੇ ਹੁਣ ਗੈਸ ਨੂੰ ਮੈਂ ਕਰ ਦਿੱਤਾ ਔਨ ਤੇ ਇੱਕ ਕੌਲੀ ਚੀਨੀ ਦੇ ਵਿੱਚ ਆਪਾਂ ਨੇ ਪਾਣਾ ਚਾਰ ਕੌਲੀਆਂ ਪਾਣੀ। ਮੇਜ਼ਰਮੈਂਟ ਬੜੇ ਧਿਆਨ ਨਾਲ ਦੇਖਿਆ ਆਪਣੇ। ਚਾਰ ਕੌਲੀਆਂ ਪਾਣੀ ਦੇ ਆਪਾਂ ਨੇ ਪਾ ਲੈਣੇ ਨੇ। ਮੈਂ ਗਲਾਸ ਦੇ ਨਾਲ ਪਾ ਰਹੀ ਹਾਂ ਕਿਉਂਕਿ ਮੈਂ ਪਹਿਲੇ ਨਾਪ ਕੇ ਰੱਖ ਲਿਆ ਸੀਗਾ ਪਾਣੀ। ਤੇ ਇੱਥੇ ਘਿਓ ਆਪਣਾ ਜਿਹੜਾ ਹੈ ਗਰਮ ਹੋ ਚੁੱਕਿਆ ਹੈ ਤੇ ਆਟਾ ਵੀ ਆਪਾਂ ਨੇ ਇੱਕ ਕੌਲੀ ਹੀ ਲੈਣਾ ਹੈ। ਤੇ ਥੋੜਾ ਜਿਹਾ ਮੈਨੂੰ ਜ਼ਿਆਦਾ ਲੱਗ ਰਿਹਾ ਸੀ ਤੇ ਜਿਹੜਾ ਉੱਪਰ ਕੌਲੀ ਦੇ ਉੱਪਰ ਦਾ ਹਿੱਸਾ ਹੈ, ਥੋੜਾ ਜਿਹਾ ਆਪਾਂ ਨੇ ਘਟਾ ਦੇਣਾ ਹੈ, ਕਿਉਂਕਿ ਮੇਜ਼ਰਮੈਂਟ ਬਿਲਕੁਲ ਵੀ ਘੱਟ ਵੱਧ ਨਹੀਂ ਹੋਣਾ ਚਾਹੀਦਾ। ਇਸ ਕਰਕੇ ਮੈਂ ਜਿਹੜਾ ਉੱਪਰ ਜਿੰਨਾ ਕੁ ਕੌਲੀ ਦੇ ਉੱਪਰ ਸੀਗਾ ਆਟਾ, ਓਨਾ ਮੈਂ ਇਹਦੇ ਵਿੱਚੋਂ ਘਟਾ ਦਿੱਤਾ ਤੇ ਇੱਕ ਕੌਲੀ ਪੂਰਾ ਮੈਂ ਇਹਦੇ ਵਿੱਚ ਆਟਾ ਪਾ ਦਿੱਤਾ ਵੇ। ਤੇ ਆਪਾਂ ਨੇ ਹੁਣ ਆਟੇ ਨੂੰ ਚੰਗੀ ਤਰ੍ਹਾਂ ਭੁੰਨਣਾ ਹੈ ਮੀਡੀਅਮ ਟੂ ਲੋ ਫਲੇਮ ਦੇ ਉੱਤੇ, ਹਾਈ ਫਲੇਮ ਨਹੀਂ ਕਰਨੀ ਆਪਾਂ ਨੇ। ਤੇ ਚੰਗੀ ਤਰ੍ਹਾਂ ਲਗਾਤਾਰ ਆਪਾਂ ਨੇ ਇਹਨੂੰ ਹਿਲਾਈ ਜਾਣਾ ਤੇ ਚੰਗੀ ਤਰ੍ਹਾਂ ਭੁੰਨੀ ਜਾਣਾ ਜਦੋਂ ਤੱਕ ਇਹਦੇ ਵਿੱਚੋਂ ਇੱਕ ਖੁਸ਼ਬੂ ਨਹੀਂ ਆਉਣ ਲੱਗ ਜਾਂਦੀ। ਤੇ ਨਾਲ ਦੀ ਨਾਲ ਆਪਣੀ ਜਿਹੜੀ ਚਾਸ਼ਨੀ ਉਹ ਵੀ ਬਣ ਕੇ ਤਿਆਰ ਹੋ ਗਈ ਹੈ। ਚਾਸ਼ਨੀ ਆਪਾਂ ਨੇ ਇੰਨੀ ਕੁ ਹੀ ਪਕਾਣੀ ਹੈ ਵੀ ਆਪਣੀ ਜਿਹੜੀ ਚੀਨੀ ਮੈਲਟ ਹੋ ਜਾਵੇ। ਤੇ ਨਾਲ ਦੀ ਨਾਲ ਦੇਖੋ, ਇਹਦੇ ਵਿੱਚ ਵੀ ਆਪਾਂ ਨੇ ਕੜਛੀ ਮਾਰੀ ਜਾਣੀ ਹੈ ਤੇ ਫਲੇਮ ਨੂੰ ਬਿਲਕੁਲ ਵੀ ਆਪਾਂ ਨੇ ਹਾਈ ਨਹੀਂ ਕਰਨਾ, ਨਹੀਂ ਤਾਂ ਜਿਹੜਾ ਆਟਾ ਹੈ ਸੜ ਜਾਏਗਾ ਤੇ ਆਪਣਾ ਜਿਹੜਾ ਕੜਾਹ ਹੈ ਬਿਲਕੁਲ ਵੀ ਵਧੀਆ ਨਹੀਂ ਲੱਗੇਗਾ ਖਾਣ 'ਚ। ਤੇ ਇਹਨੂੰ ਆਪਾਂ ਨੇ ਲਗਾਤਾਰ ਚਲਾਈ ਜਾਣਾ ਜਦ ਤੱਕ ਇਹਦਾ ਪੂਰੀ ਤਰ੍ਹਾਂ ਜਿਹੜਾ ਆਟੇ ਦਾ ਰੰਗ ਹੈ ਬਿਲਕੁਲ ਬਰਾਊਨ ਜਿਹਾ ਨਹੀਂ ਹੋ ਜਾਂਦਾ, ਡਾਰਕ ਕਲਰ 'ਚ ਨਹੀਂ ਆ ਜਾਂਦਾ, ਉਦੋਂ ਤੱਕ ਆਪਾਂ ਨੇ ਇਸੇ ਤਰ੍ਹਾਂ ਹੀ ਭੁੰਨੇ ਇਹਨੂੰ ਭੁੰਨੀ ਜਾਣਾ ਹੈ।
ਇਹਦੇ ਵਿੱਚ ਆਹੀ ਜਿਹੜਾ ਮੇਨ ਸੀਕਰੇਟ ਕਿ ਇਹਨੂੰ ਜਿਹੜਾ ਆਟੇ ਨੂੰ ਆਪਾਂ ਨੇ ਬਹੁਤ ਚੰਗੀ ਤਰ੍ਹਾਂ ਭੁੰਨਣਾ ਹੈ। ਤੇ ਨੰਬਰ ਦੋ ਕਿ ਜਿਹੜੀ ਵੀ ਆਪਾਂ ਨੇ ਤਿੰਨ ਇੰਗਰੀਡੀਐਂਟਸ ਲੈਣੇ ਨੇ, ਆਟਾ, ਘਿਓ ਤੇ ਚੀਨੀ, ਇਹਦੀ ਜਿਹੜੀ ਮਾਤਰਾ ਆਪਾਂ ਨੇ ਬਰਾਬਰ ਲੈਣੀ ਹੈ। ਜੇ ਦੋ ਕੌਲੀਆਂ ਆਟਾ ਤੇ ਦੋ ਕੌਲੀਆਂ ਆਪਾਂ ਨੇ ਘਿਓ ਲੈਣਾ ਹੈ ਤੇ ਦੋ ਹੀ ਕੌਲੀਆਂ ਆਪਾਂ ਨੇ ਚੀਨੀ ਲੈਣੀ ਹੈ ਤੇ ਦੋ ਕੌਲੀਆਂ ਦੇ ਵਿੱਚ ਆਪਾਂ ਨੇ ਅੱਠ ਕੌਲੀਆਂ ਪਾਣੀ ਦੀਆਂ ਪਾਣੀਆਂ ਨੇ। ਤੇ ਮੇਜ਼ਰਮੈਂਟ ਤੁਸੀਂ ਹੁਣ ਸਮਝ ਹੀ ਗਏ ਹੋਵੋਗੇ। ਤੇ ਮੈਂ ਇੱਕ ਕੌਲੀ ਚੀਨੀ ਦੇ ਵਿੱਚ ਚਾਰ ਕੌਲੀਆਂ ਪਾਣੀ ਦੀਆਂ ਪਾਈਆਂ ਨੇ ਤੇ ਨਾਲ ਦੀ ਨਾਲ ਆਪਾਂ ਇਹਨੂੰ ਭੁੰਨੀ ਜਾਵਾਂਗੇ। ਬਹੁਤ ਹੀ ਵਧੀਆ ਆਪਣਾ ਜਿਹੜਾ ਕੜਾਹ ਬਣ ਕੇ ਤਿਆਰ ਹੁੰਦਾ ਤੇ ਸਾਰਿਆਂ ਨੂੰ ਹੀ ਵਧੀਆ ਲੱਗਦਾ। ਇਹ ਜਿਹੜਾ ਦੇਗ ਦਾ ਪ੍ਰਸ਼ਾਦ ਵੀ ਆਪਾਂ ਇਸੇ ਤਰ੍ਹਾਂ ਹੀ ਬਣਾਉਂਦੇ ਹਾਂ ਗੁਰਦੁਆਰਿਆਂ ਵਿੱਚ ਜਾਂ ਫਿਰ ਘਰੇ ਬਣਾਉਣਾ ਹੋਵੇ ਤਾਂ ਇਸੇ ਤਰ੍ਹਾਂ ਹੀ ਬਣਾਇਆ ਜਾਂਦਾ ਹੈ। ਤੇ ਚਾ ਹੁਣ ਜਿਹੜਾ ਆਪਣਾ ਆਟਾ ਹੈ ਬਿਲਕੁਲ ਹੀ ਇਹਦਾ ਕਲਰ ਚੇਂਜ ਹੋ ਗਿਆ ਸੀ, ਡਾਰਕ ਹੋ ਗਿਆ ਕਾਫੀ। ਤੇ ਹੁਣ ਥੋੜ੍ਹੀ ਥੋੜ੍ਹੀ ਕਰਕੇ ਆਪਾਂ ਨੇ ਇਹਦੇ ਵਿੱਚ ਚਾਸ਼ਨੀ ਪਾ ਦੇਣੀ ਹੈ। ਤੇ ਮੈਨੂੰ ਤਿੰਨ ਤੋਂ ਚਾਰ ਮਿੰਟ ਹੋ ਗਏ ਨੇ ਇਹਨੂੰ ਪਕਾਉਂਦਿਆਂ ਹੋਇਆਂ, ਆਟੇ ਨੂੰ ਭੁੰਨਦਿਆਂ ਹੋਇਆਂ, ਤੇ ਬਹੁਤ ਵਧੀਆ ਖੁਸ਼ਬੂ ਵੀ ਆਉਣ ਲੱਗ ਗਈ ਸੀ। ਤੇ ਦੇਖੋ ਕਿੰਨਾ ਆਟੇ ਦਾ ਜਿਹੜਾ ਕਲਰ ਹੈ ਕਾਫੀ ਡਾਰਕ ਹੋ ਗਿਆ ਸੀ। ਤੇ ਫਿਰ ਉਹਦੇ ਬਾਅਦ ਆਪਾਂ ਨੇ ਇਹਦੇ ਵਿੱਚ ਚਾਸ਼ਨੀ ਪਾਣੀ ਹੈ। ਆਟਾ ਜਿਹੜਾ ਬਿਲਕੁਲ ਵੀ ਕੱਚਾ ਨਹੀਂ ਰਹਿਣਾ ਚਾਹੀਦਾ, ਨਹੀਂ ਤਾਂ ਦੇਗ ਦਾ ਪ੍ਰਸ਼ਾਦ ਜਿਹੜਾ ਆਪਣਾ ਵਧੀਆ ਨਹੀਂ ਬਣੇਗਾ। ਤਾਂ ਦੇਖੋ ਇਹ ਮੈਂ ਬਣਾ ਰਹੀ ਸੀ, ਬੱਚਿਆਂ ਨੂੰ ਅੱਜ ਜੀ ਕਰ ਰਿਹਾ ਸੀਗਾ ਕੜਾਹ ਖਾਣ ਨੂੰ ਵੀ ਆਟੇ ਦਾ ਕੜਾਹ ਖਾਣਾ ਹੈ, ਤੇ ਤਾਂ ਆਪਾਂ ਨੇ ਇਹ ਬਣਾ ਲਿਆ ਆਪਣੇ ਘਰੇ। ਤੇ ਮੈਂ ਕਿਹਾ ਕਿਉਂ ਨਾ ਤੁਹਾਡੇ ਨਾਲ ਵੀ ਇਹ ਰੈਸਪੀ ਸ਼ੇਅਰ ਕੀਤੀ ਜਾਵੇ। ਤੇ ਇਸੇ ਚੈਨਲ ਦੇ ਤਾਂ ਆਪਾਂ ਹੋਰ ਵੀ ਵਧੀਆ ਵਧੀਆ ਰੈਸਪੀ ਲੈ ਕੇ ਆਵਾਂਗੇ ਤੁਹਾਡੇ ਲਈ। ਤੇ ਜੇ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗ ਰਹੀ ਹੋਵੇ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਥੱਲੇ ਬੈਲ ਆਈਕਨ ਦਾ ਬਟਨ ਹੈ, ਉਹਨੂੰ ਵੀ ਪ੍ਰੈਸ ਕਰ ਦਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਆਪਣੇ ਫਰੈਂਡ ਸਰਕਲ, ਰਿਸ਼ਤੇਦਾਰਾਂ ਦੇ ਵਿੱਚ। ਤਾਂ ਆਪਾਂ ਜਿਹੜਾ ਹੁਣ ਕੜਾਹ ਬਣ ਕੇ ਤਿਆਰ ਹੋ ਗਿਆ, ਤੁਸੀਂ ਦੇਖ ਹੀ ਸਕਦੇ ਹੋ ਕਿ ਕੜਾਹ ਨੇ ਜਿਹੜਾ ਹੈਗਾ ਕੜਾਹੀ ਛੱਡਣੀ ਸ਼ੁਰੂ ਕਰ ਦਿੱਤੀ ਹੈ। ਤੇ ਆਪਣਾ ਜਿਹੜਾ ਕੜਾਹ ਬਿਲਕੁਲ ਵੀ ਕੜਾਹੀ ਦੇ ਨਾਲ ਨਹੀਂ ਚਿਪਕ ਰਿਹਾ, ਕਿਉਂਕਿ ਇਹਨੂੰ ਆਪਾਂ ਜੇ ਬਿਲਕੁਲ ਜਿਹੜਾ ਇਹਦਾ ਮੇਜ਼ਰਮੈਂਟ ਹੈ ਬਿਲਕੁਲ ਪਰਫੈਕਟ ਤਰੀਕੇ ਨਾਲ ਬਣਾਇਆ ਹੈ। ਤਾਂ ਦੇਖੋ ਕਿੰਨਾ ਵਧੀਆ ਆਪਣਾ ਕੜਾਹ ਪ੍ਰਸ਼ਾਦ ਘਰੇ ਬਣ ਕੇ ਤਿਆਰ ਹੋ ਗਿਆ ਹੈ। ਤਾਂ ਦੇਖੋ ਹੁਣ ਇਹ ਬਿਲਕੁਲ ਵਧੀਆ ਬਣ ਗਿਆ ਹੈ। ਆ ਦੇਖੋ ਆਪਾਂ ਇਸ ਤਰ੍ਹਾਂ ਕੜਛੀ ਦੇ ਨਾਲ ਪਾਵਾਂਗੇ ਤੇ ਬਿਲਕੁਲ ਵੀ ਕੜਾਹੀ ਦੇ ਨਾਲ ਨਹੀਂ ਚਿਪਕਦਾ, ਨਾ ਹੀ ਕੜਛੀ ਦੇ ਨਾਲ ਚਿਪਕਦਾ ਹੈ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਥੱਲੇ ਆ ਰਿਹਾ। ਜਦੋਂ ਆਪਾਂ ਉੱਪਰ ਉੱਪਰ ਦੀ ਪਾਉਂਦੇ ਹਾਂ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਥੱਲੇ ਡਿੱਗ ਰਿਹਾ। ਤੇ ਆ ਦੇਖੋ ਹੁਣ ਇਹ ਤੋਂ ਪਤਾ ਲੱਗਦਾ ਕਿ ਆਪਣਾ ਜਿਹੜਾ ਕੜਾਹ ਪ੍ਰਸ਼ਾਦ ਹੈ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਿਆ ਹੈ। ਤੇ ਤੁਸੀਂ ਵੀ ਜ਼ਰੂਰ ਬਣਾ ਕੇ ਟਰਾਈ ਕਰ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਸਰਵ ਕਰਕੇ ਦਿਖਾ ਦਿੰਦੇ ਹਾਂ ਤੁਹਾਨੂੰ।
ਤਾਂ ਆਪਣਾ ਜਿਹੜਾ ਕੜਾਹ ਪ੍ਰਸ਼ਾਦ ਬਿਲਕੁਲ ਆਪਾਂ ਨੇ ਸਰਵ ਕਰ ਲਿਆ ਹੈ ਤੇ ਬਹੁਤ ਹੀ ਵਧੀਆ ਇਹਦਾ ਕਲਰ ਵੀ ਆ ਗਿਆ ਤੇ ਟੇਸਟ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਿਆ ਆਪਣਾ ਕੜਾਹ ਪ੍ਰਸ਼ਾਦ। ਰੰਗ ਵੀ ਬਹੁਤ ਸੋਹਣਾ ਤੇ ਖਾਣ ਬਹੁਤ ਹੀ ਜ਼ਿਆਦਾ ਸਵਾਦ। ਤੇ ਤੁਸੀਂ ਵੀ ਬਣਾਓ, ਖਾਓ ਤੇ ਇੰਜੋਏ ਕਰੋ। ਤੇ ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਛੇਤੀ ਛੇਤੀ ਸਬਸਕ੍ਰਾਈਬ ਕਰ ਲਓ। ਇਸੇ ਚੈਨਲ ਤੇ ਆਪਾਂ ਬਹੁਤ ਵਧੀਆ ਵਧੀਆ ਰੈਸਪੀਸ ਲੈ ਕੇ ਆ ਰਹੇ ਹਾਂ ਤੁਹਾਡੇ ਲਈ। ਤੇ ਆਪਾਂ ਹੁਣ ਇਹਨੂੰ ਦਿਖਾ ਦਿੰਦੇ ਹਾਂ ਕਿ ਦੇਖੋ ਕਿੰਨਾ ਵਧੀਆ ਲੱਗ ਰਿਹਾ, ਬਹੁਤ ਹੀ ਸੋਹਣਾ ਲੱਗ ਰਿਹਾ ਤੇ ਔਰ ਟੇਸਟੀ ਵੀ ਬਹੁਤ ਹੈ। ਤੇ ਆਪਾਂ ਇਹਨੂੰ ਹੱਥ ਦੇ ਉੱਤੇ ਪਾ ਕੇ ਇਹਦਾ ਟੇਸਟ ਵੀ ਦੇਖ ਲੈਂਦੇ ਹਾਂ ਕਿ ਕਿੱਦਾਂ ਦਾ ਆਪਣਾ ਕੜਾਹ ਬਣਿਆ ਹੈ। ਤੇ ਬਹੁਤ ਹੀ ਸਵਾਦ ਆਪਣਾ ਕੜਾਹ ਬਣ ਕੇ ਤਿਆਰ ਹੈ। ਸਤਿ ਸ਼੍ਰੀ ਅਕਾਲ ਜੀ।